ਰੀਸੈਂਟਲੀ ਬ੍ਰਿਕਸ ਵਾਲੇ ਜਿਹੜੇ ਦੇਸ਼ ਹੈਗੇ ਆ, ਉਹਨਾਂ ਦੀ ਸਤਾਰ੍ਹਵੀਂ ਸਮਿਟ ਹੋਈ ਹੈਗੀ ਆ ਜੀ ਬ੍ਰਾਜ਼ਿਲ ਦੇ ਵਿੱਚ ਤੇ ਰੀਓ ਸ਼ਹਿਰ ਦੇ ਵਿੱਚ। ਇਸ ਦੇ ਨਾਲ ਹੀ ਮਾਰਕੀਟ ਦੇ ਵਿੱਚ ਵੀ ਇਹ ਖਬਰਾਂ ਦਾ ਬਾਜ਼ਾਰ ਗਰਮ ਹੋ ਗਿਆ ਕਿ ਜਿਹੜੀ ਬ੍ਰਿਕਸ ਕਰੰਸੀ ਆ, ਉਹ ਛੇਤੀ ਆ ਜਾਊਗੀ। ਜਦੋਂ ਇਹ ਸੋਲ੍ਹਵੀਂ ਇਹ ਸਮਿਟ ਹੋਈ ਸੀ, ਉਦੋਂ ਵੀ ਇਹ ਗੱਲਾਂ ਕਹੀਆਂ ਗਈਆਂ ਸੀਗੀਆਂ। ਸੋਲ੍ਹਵੀਂ ਸਮਿਟ ਦੇ ਦੌਰਾਨ ਹੀ ਪੁਤਿਨ ਦੇ ਹੱਥ ਦੇ ਵਿੱਚ ਕੋਈ ਡੰਮੀ, ਯਾਨੀ ਕਿ ਇਹ ਬ੍ਰਿਕਸ ਕਰੰਸੀ ਦੀ ਡੰਮੀ ਯਾਨੀ ਕਿ ਬਣਾਈ ਹੋਈ ਸੀਗੀ, ਉਹ ਕਿਸੇ ਨੇ ਉਹਦੇ ਹੱਥ 'ਚ ਫੜਾਤੀ ਸੀ। ਤਾਂ ਉਦੋਂ ਹੀ ਇਹ ਗੱਲਾਂ ਬਹੁਤ ਬਾਜ਼ਾਰ ਗਰਮ ਹੋ ਗਿਆ ਸੀਗਾ ਕਿ ਬ੍ਰਿਕਸ ਕਰੰਸੀ ਹੁਣ ਛੇਤੀ ਆ ਜਾਊਗੀ, ਹੈ ਨਾ। ਪਰ ਇਹ ਇੱਕ ਸਾਲ ਹੋ ਗਿਆ, ਫੇਰ ਨਹੀਂ ਆਈ। ਹੁਣ ਜਦੋਂ ਦੋ ਹਜ਼ਾਰ ਸਤਾਰਾਂ ਦੀ ਇਹ ਮੀਟਿੰਗ ਹੋਈ ਆ, ਸਮਿਟ ਹੋਈ ਆ ਇਹਨਾਂ ਦੀ, ਹੁਣ ਫਿਰ ਇਹ ਕਿਹਾ ਜਾ ਰਿਹਾ ਕਿ ਜਿਹੜੀ ਬ੍ਰਿਕਸ ਕਰੰਸੀ ਆ, ਉਹ ਜਲਦੀ ਮਾਰਕੀਟ ਦੇ ਵਿੱਚ ਆ ਜਾਊਗੀ। ਤੇ ਇਹ ਜਿਹੜੀ ਬ੍ਰਿਕਸ ਕਰੰਸੀ ਹੋਊਗੀ, ਇਹਦੀ ਜਿਹੜੀ ਬੈਕਬੋਨ ਹੋਊਗੀ, ਸੋਨਾ ਹੋਊਗਾ। ਇਸ ਲਈ ਮਾਰਕੀਟ ਦੇ ਵਿੱਚ ਜਿਹੜੇ ਸੋਨੇ ਦੇ ਇਹ ਰੇਟ ਸੀਗੇ, ਪ੍ਰਾਈਸ ਸੀਗੇ, ਉਹ ਉੱਪਰ ਨੂੰ ਹੋ ਗਏ। ਇਹ ਬ੍ਰਿਕਸ ਹੈ ਕਿ ਇਹ ਕਿੰਨਾ ਕੁ ਕਾਮਯਾਬ ਹੈਗੀ ਆ ਇਹ ਜਿਹੜੇ ਇਹ ਸਾਰੇ ਦੇਸ਼ ਮਿਲ ਕੇ ਇਹ ਗੱਲਾਂ ਬਾਤਾਂ ਕਰਦੇ ਆ? ਸਤਾਰ੍ਹਵੀਂ ਮੀਟਿੰਗ ਆ ਇਹਨਾਂ ਦੀ। ਕੀ ਸੱਚੀ ਛੇਤੀ ਬ੍ਰਿਕਸ ਕਰੰਸੀ ਆਊਗੀ? ਇਹ ਡਾਲਰ ਦਾ ਜਿਹੜਾ ਇਹ ਰਾਜ ਹੈਗਾ ਦੁਨੀਆ ਤੇ, ਉਹਨੂੰ ਥੱਲੇ ਕੀਤਾ ਜਾਊਗਾ? ਇਹ ਇੰਡੀਆ ਦੇ ਵਿੱਚ ਵੀ ਬ੍ਰਿਕਸ ਕਰੰਸੀ ਚੱਲੂਗੀ, ਰਸ਼ੀਆ 'ਚ ਵੀ ਚੱਲੂਗੀ, ਚੀਨ 'ਚ ਵੀ ਚੱਲੂਗੀ, ਸਾਰੀ ਦੁਨੀਆ 'ਚ ਚੱਲੂਗੀ? ਕੀ ਇਦਾਂ ਸਾਰਾ ਕੁਝ ਹੋ ਸਕਦਾ? ਇਹ ਸਾਰੀਆਂ ਗੱਲਾਂ ਬਾਤਾਂ ਤੇ ਆਪਾਂ ਚੰਗੀ ਤਰ੍ਹਾਂ ਨਿਗਾਹ ਮਾਰਦੇ ਹਾਂ, ਸਮਝਦੇ ਹਾਂ। ਆਜੋ, ਪਹਿਲਾਂ ਤਾਂ ਇਹ ਸਮਝ ਲੈਂਦੇ ਇਹ ਬ੍ਰਿਕਸ ਹੈ ਕੀ, ਹੈ ਨਾ, ਇਹ ਬ੍ਰਿਕਸ ਕਿਉਂ ਕਿਹਾ ਜਾਂਦਾ ਹੈ ਨਾ। ਦੇਖ ਲਓ ਜੀ, ਬ੍ਰਿਕਸ ਦਾ ਨਾਮ ਜਿਹੜਾ ਪਿਆ ਆ, ਉਹ ਤਾਂ ਦੇਸ਼ਾਂ ਦੇ ਜਿਹੜੇ ਮੁੱਢਲੇ ਅੱਖਰ ਹੈਗੇ ਆ, ਉਹਦੇ ਆਧਾਰ ਤੇ ਪਿਆ ਹੈਗਾ। ਵੈਸੇ ਜਿਹੜੇ ਬ੍ਰਿਕਸ ਹੈਗੇ ਆ, ਇਹਦੇ ਫਿਲਹਾਲ ਜਿਹੜੇ ਗਿਆਰਾਂ ਮੈਂਬਰ ਆ। ਜਦੋਂ ਸ਼ੁਰੂ ਹੋਇਆ ਸੀਗਾ, ਉਦੋਂ ਸਿਰਫ ਚਾਰ ਸੀਗੇ, ਫਿਰ ਥੋੜੇ ਸਮੇਂ ਬਾਅਦ ਪੰਜ ਹੋ ਗਏ। ਹੁਣ ਐਸ ਅੱਜ ਦੇ ਸਮੇਂ, ਯਾਨੀ ਕਿ ਦੋ ਹਜ਼ਾਰ ਪੱਚੀ ਦੇ ਸਮੇਂ ਦੇ ਵਿੱਚ ਗਿਆਰਾਂ ਮੈਂਬਰ ਹੈਗੇ ਆ। ਜਦੋਂ ਸ਼ੁਰੂ ਹੋਇਆ ਸੀਗਾ, ਉਦੋਂ ਬ੍ਰਾਜ਼ੀਲ ਦੀ ਬੀ ਤੇ ਰਸ਼ੀਆ ਦੀ ਆਰ ਤੇ ਇੰਡੀਆ ਦੀ ਆਈ ਤੇ ਚਾਈਨਾ ਦੀ ਸੀ। ਤਾਂ ਜਦੋਂ ਸ਼ੁਰੂ ਹੋਇਆ ਸੀਗਾ, ਉਦੋਂ ਬ੍ਰਿਕ ਸੀਗਾ। ਫਿਰ ਇਹਦੇ ਵਿੱਚ ਸਾਊਥ ਅਫਰੀਕਾ ਜਿਹੜਾ ਸੀਗਾ, ਉਹ ਸ਼ਾਮਲ ਹੋ ਗਿਆ ਸੀਗਾ, ਤਾਂ ਇਹਦਾ ਬਣ ਗਿਆ ਜੀ ਨਾਮ ਬ੍ਰਿਕਸ। ਸੋ ਇਸ ਤਰ੍ਹਾਂ ਜਿਹੜੇ ਇਹ ਪੰਜ ਮੈਂਬਰ ਹੈਗੇ ਆ, ਇਹ ਮੁੱਢਲੇ ਮੈਂਬਰ ਹੈਗੇ ਆ ਬ੍ਰਿਕਸ ਦੇ, ਤੇ ਬਾਕੀ ਜਿਹੜੇ ਹੌਲੀ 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 ਸ਼ਾਮਲ ਹੁੰਦੇ ਗਏ, ਤੇ ਟੋਟਲ ਇਸ ਵੇਲੇ ਗਿਆਰਾਂ ਇਹਦੇ ਮੈਂਬਰ ਆ ਬ੍ਰਿਕਸ ਦੇ। ਆ ਬ੍ਰਿਕਸ ਦੇਸ਼ਾਂ ਦਾ ਜਿਹੜਾ ਗਰੁੱਪ ਬਣਿਆ ਸੀਗਾ, ਉਹਦਾ ਜਿਹੜਾ ਸੁਝਾਅ ਦਿੱਤਾ ਸੀਗਾ ਇਹ ਦੋ ਹਜ਼ਾਰ ਇੱਕ ਦੇ ਵਿੱਚ ਇਹ ਜਿਮ ਓ'ਨੀਲ, ਇਹ ਅਰਥ ਸ਼ਾਸਤਰੀ ਹੈਗਾ ਅਮਰੀਕਾ ਦਾ ਬੜਾ ਤਕੜਾ, ਇਹਨੇ ਉਹ ਸੁਝਾਅ ਦਿੱਤਾ ਸੀਗਾ। ਇੱਕ ਰਿਸਰਚ ਕੀਤੀ ਸੀਗੀ ਲਗਭਗ ਇਹ ਚਾਰ ਦੇਸ਼ਾਂ ਦੇ ਉੱਤੇ, ਰਸ਼ੀਆ, ਬ੍ਰਾਜ਼ੀਲ, ਚਾਈਨਾ ਤੇ ਇੰਡੀਆ ਦੇ ਉੱਤੇ। ਇਹਨੇ ਹੀ ਸੁਝਾਅ ਦਿੱਤਾ ਸੀਗਾ ਕਿ ਜੇਕਰ ਇਹ ਚਾਰ ਦੇਸ਼ ਮਿਲ ਜਾਣ ਤੇ ਆਪਸ ਦੇ ਵਿੱਚ ਵਪਾਰ ਕਰਨ, ਤਾਂ ਇਹ ਦੋ ਹਜ਼ਾਰ ਪੰਜਾਹ ਤੱਕ ਅਮਰੀਕਾ ਜਾਂ ਯੂਰਪ ਦੇ ਬਹੁਤ ਸਾਰੇ ਦੇਸ਼ ਹੈਗੇ ਆ, ਉਹਨਾਂ ਨੂੰ ਪਿੱਛੇ ਛੱਡ ਸਕਦੇ ਆ ਜੀਡੀਪੀ ਦੇ ਮਾਮਲੇ ਵਿੱਚ, ਪੈਸਾ ਕਮਾਉਣ ਦੇ ਮਾਮਲੇ ਦੇ ਵਿੱਚ। ਕਿਉਂਕਿ ਇਹ ਜਿਹੜੇ ਚਾਰ ਦੇਸ਼ ਹੈਗੇ ਆ, ਪੰਤਾਲੀ ਪਰਸੈਂਟ ਪੂਰੀ ਦੁਨੀਆ ਦੀ ਜਿਹੜੀ ਪਾਪੂਲੇਸ਼ਨ ਹੈਗੀ ਆ, ਇਹ ਚਾਰ ਦੇਸ਼ ਹੋਲਡ ਕਰਦੇ ਆ। ਇੱਥੇ ਹੀ ਸਾਰੇ ਦੇਸ਼ਾਂ ਦੀ ਇਹ ਪਾਪੂਲੇਸ਼ਨ ਬਸ ਵੱਸਦੀ ਆ, ਤੇ ਪੈਂਤੀ ਪਰਸੈਂਟ ਜਿਹੜਾ ਪੂਰਾ ਇਹ ਪੈਸੇ ਦਾ ਲੈਣ ਦੇਣ ਹੁੰਦਾ ਹੈ ਜਾਂ ਜੀਡੀਪੀ ਕਹਿ ਲਓ ਪੂਰੇ ਵਰਲਡ ਦੀ, ਉਹ ਇਹ ਚਾਰ ਦੇਸ਼ਾਂ ਦੀ ਹੀ ਹੁੰਦੀ ਆ।
ਸੋ ਜੇਕਰ ਇਹ ਇਹ ਚਾਰ ਦੇਸ਼ ਮਿਲ ਜਾਣ ਤਾਂ ਇਹ ਜਿਹੜੇ ਯੂਰਪ ਦੇ ਦੇਸ਼ ਆ ਜਾਂ ਅਮਰੀਕਾ ਦੇ ਦੇਸ਼ ਆ, ਉਹਨਾਂ ਤੋਂ ਵਪਾਰਕ ਪੱਖ ਤੋਂ ਇਹ ਅੱਗੇ ਜਾ ਸਕਦੇ ਆ, ਕਿਉਂਕਿ ਪਾਪੂਲੇਸ਼ਨ ਇਹਨਾਂ ਕੋਲ ਸਭ ਤੋਂ ਜ਼ਿਆਦਾ ਆ। ਖਪਤ ਵੀ ਇੱਥੇ ਹੀ ਕਰ ਸਕਦੇ ਆ ਜੇ ਆਪਸ 'ਚ ਇਹ ਟ੍ਰੇਡ ਕਰਨ, ਤੇ ਇੱਥੋਂ ਹੀ ਬਣਾ ਕੇ ਹੋਰ ਦੇਸ਼ਾਂ ਨੂੰ ਵੇਚ ਵੀ ਸਕਦੇ ਆ। ਮਤਲਬ ਕਿ ਇਹ ਬਹੁਤ ਤਰੱਕੀ ਕਰ ਸਕਦੇ ਆ। ਉਹਨੇ ਇਹ ਜਿਹੜਾ ਇੱਕ ਸੁਝਾਅ ਦਿੱਤਾ ਸੀ। ਜਿਮ ਓ'ਨੀਲ ਦੇ ਸੁਝਾਅ ਦੇ ਅਨੁਸਾਰ ਹੀ ਇਹ ਜਿਹੜੇ ਚਾਰ ਦੇਸ਼ਾਂ ਦੇ ਜਿਹੜੇ ਇਹ ਉਸ ਸਮੇਂ ਦੇ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਸੀਗੇ, ਦੋ ਹਜ਼ਾਰ ਚਾਰ ਦੇ ਵਿੱਚ ਯੂ ਐਨ ਦੀ ਮੀਟਿੰਗ ਦੇ ਵਿੱਚ ਇਹ ਚਾਰਾਂ ਦੇ ਜਾਣੀ ਕਿ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ ਮਿਲਦੇ ਆ ਚਾਰਾਂ ਹੀ ਦੇਸ਼ਾਂ ਦੇ, ਤੇ ਉੱਥੇ ਉਹ ਇਹ ਸਾਰੇ ਇੱਕ ਸਲਾਹ ਮਸ਼ਵਰਾ ਕਰਦੇ ਆ ਕਿ ਹਾਂਜੀ, ਆਪਾਂ ਜਿੱਦਾਂ ਉਹ ਜਿਮ ਓ'ਨੀਲ ਨੇ ਕਿਹਾ, ਆਪਾਂ ਇੱਦਾਂ ਗਰੁੱਪ ਬਣਾਉਂਦੇ ਆ ਤੇ ਅਸੀਂ ਬਹੁਤ ਤਰੱਕੀ ਕਰਾਂਗੇ। ਸੋ ਇੱਦਾਂ ਹੀ ਉਦੋਂ ਇਹ ਗੱਲਬਾਤ ਇਹਨਾਂ ਦੀ ਸਟਾਰਟ ਹੋਈ ਤੇ ਦੋ ਹਜ਼ਾਰ ਛੇ ਦੇ ਵਿੱਚ ਇਹ ਜਿਹੜੇ ਚਾਰ ਦੇਸ਼ ਸੀਗੇ, ਇਹਨਾਂ ਨੇ ਮਿਲ ਕੇ ਜਿਹੜਾ ਇਹ ਬ੍ਰਿਕਸ ਸੀਗਾ ਉਹਦੀ ਸਥਾਪਨਾ ਕਰ ਦਿੱਤੀ ਸੀਗੀ। ਚਾਰਾਂ ਦੇਸ਼ਾਂ ਨੇ ਜਿਹੜੀ ਪਹਿਲੀ ਸੁਮਿਤ ਸੀਗੀ ਉਹ ਦੋ ਹਜ਼ਾਰ ਨੌ ਦੇ ਵਿੱਚ ਕੀਤੀ ਸੀਗੀ, ਜਿਹੜੀ ਰਸ਼ੀਆ ਦੇ ਵਿੱਚ ਹੋਈ ਸੀਗੀ। ਸੋ ਇਸ ਤਰ੍ਹਾਂ ਇਹ ਜਿਹੜਾ ਬ੍ਰਿਕਸ ਸੀਗਾ ਉਹ ਦੋ ਹਜ਼ਾਰ ਛੇ ਦੇ ਵਿੱਚ ਸਟਾਰਟ ਹੋ ਗਿਆ ਸੀਗਾ, ਤੇ ਜਿਹੜਾ ਸਾਊਥ ਅਫਰੀਕਾ ਸੀਗਾ ਇਹਦੇ ਵਿੱਚ, ਜਿਹਦੇ ਨਾਲ ਪਿੱਛੇ ਐਸ ਲੱਗਦੀ ਆ, ਉਹ ਦੋ ਹਜ਼ਾਰ ਦਸ ਦੇ ਵਿੱਚ ਇਹ ਜਿਹੜਾ ਗਰੁੱਪ ਸੀਗਾ ਉਹਦੇ ਵਿੱਚ ਐਡ ਹੋਇਆ ਸੀ। ਸੋ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨਾਂ ਨੇ ਇੱਕ ਨਿਊ ਡਿਵੈਲਪਮੈਂਟ ਬੈਂਕ ਜਿਹੜੀ ਸੀਗੀ ਉਹਦੀ ਸਥਾਪਤੀ ਕੀਤੀ ਇਹ ਬ੍ਰਿਕਸ ਵਾਲੇ ਦੇਸ਼ਾਂ ਨੇ, ਕਿ ਅਸੀਂ ਜਿਹੜੇ ਇਹ ਕੋਈ ਗਰੀਬ ਦੇਸ਼ ਹੋਊਗਾ ਜਾਂ ਬ੍ਰਿਕਸ ਦੇ ਜਿਹੜੇ ਮੈਂਬਰ ਦੇਸ਼ ਹੋਊਗੇ, ਉਹਨਾਂ ਨੂੰ ਜਿੱਦਾਂ ਅਸੀਂ ਲੋਨ ਦਿਆ ਕਰਾਂਗੇ, ਜਿੱਦਾਂ I M F ਜਾਂ ਵਰਲਡ ਬੈਂਕ ਵਾਲੇ ਲੋਨ ਦਿੰਦੇ ਆ। ਸੋ ਇਹਦੇ ਲਈ ਉਹਨਾਂ ਨੇ ਜਿਹੜੇ ਇਹ ਚਾਲੀ ਬਿਲੀਅਨ ਡਾਲਰ ਜਿਹੜੇ ਸੀਗੇ ਉਹ ਇਕੱਠੇ ਵੀ ਕਰ ਲਏ ਇਹਨਾਂ ਸਾਰੇ ਦੇਸ਼ਾਂ ਨੇ ਮਿਲ ਕੇ, ਤੇ ਲਗਭਗ ਇੱਕ ਸੌ ਬਾਈ ਜਿਹੜੇ ਪ੍ਰੋਜੈਕਟ ਸੀਗੇ ਉਹਨਾਂ ਨੂੰ ਮਨਜ਼ੂਰੀ ਦੇ ਦਿੱਤੀ, ਜਿਹਦੇ ਲਈ ਬਾਈ ਬਿਲੀਅਨ ਡਾਲਰ ਜਿਹੜੇ ਸੀਗੇ ਉਹ ਜਾਰੀ ਵੀ ਕਰ ਦਿੱਤੇ ਗਏ। ਸੋ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਸੀਗੇ ਉਹ ਸ਼ੁਰੂ ਤਾਂ ਹੋ ਚੁੱਕੇ ਸੀਗੇ, ਜਿਹੜੇ ਇਹ ਨਿਊ ਡਿਵੈਲਪਮੈਂਟ ਬੈਂਕ ਜਿਹੜੀ ਬ੍ਰਿਕਸ ਦੀ ਸੀਗੀ, ਪਰ ਉਹ ਕਾਮਯਾਬ ਨਹੀਂ ਹੋ ਸਕੇ। ਕਈ ਜਿਹੜੇ ਇਹਨਾਂ ਦੇ ਪ੍ਰੋਜੈਕਟ ਸੀਗੇ ਉਹ ਵਿੱਚ ਹੀ ਰੁਕ ਗਏ ਜਾਂ ਲੋਕਾਂ ਦੁਆਰਾ ਰੋਕ ਦਿੱਤੇ ਗਏ। ਜਿੱਦਾਂ ਇਹ ਬ੍ਰਾਜ਼ਿਲ ਦੇ ਵਿੱਚ ਐਮਾਜ਼ਨ ਦੇ ਵਿੱਚੋਂ ਇਹ ਸੜਕ ਕੱਢੀ ਜਾ ਰਹੀ ਸੀ, ਤਾਂ ਉੱਥੇ ਬਹੁਤ ਸਾਰੇ ਲੋਕ ਜਿਹੜੇ ਸੀਗੇ ਉਹਦੇ ਪ੍ਰੋਟੈਸਟ ਦੇ ਵਿੱਚ ਆ ਗਏ ਕਿ ਦਰਖਤ ਕੱਟੇ ਜਾ ਰਹੇ ਆ ਜਾਂ ਉਹਨਾਂ ਦੀ ਜ਼ਮੀਨ ਵਿੱਚ ਆ ਰਹੀ ਆ। ਇਸ ਤਰ੍ਹਾਂ ਬਹੁਤ ਸਾਰੇ ਪ੍ਰੋਜੈਕਟ ਸੀਗੇ ਜਿਹੜੇ ਵਿੱਚ ਹੀ ਇਹਨਾਂ ਦੇ ਸਟਾਪ ਹੋ ਗਏ। ਇਸ ਲਈ ਜਿਹੜਾ ਇਹ ਨਵੇਂ ਫੰਡ ਇਹ ਜਿਹੜਾ ਨਿਊ ਡਿਵੈਲਪਮੈਂਟ ਬੈਂਕ ਦੇ ਵਿੱਚ ਪਾਉਣ ਤੋਂ ਬਹੁਤ ਸਾਰੇ ਜਿਹੜੇ ਦੇਸ਼ ਇਹਦੇ ਮੈਂਬਰ ਸੀਗੇ ਉਹ ਘਬਰਾਉਣ ਲੱਗ ਪਏ। ਕਾਰਨ ਕੀ ਸੀਗਾ? ਜਿਹੜੇ ਬ੍ਰਿਕਸ ਦੇ ਮੈਂਬਰ ਦੇਸ਼ ਸੀਗੇ, ਜਿੱਦਾਂ ਇਹ ਰਸ਼ੀਆ ਸੀਗਾ, ਜੇ ਉਹ ਕੋਈ ਲੋਨ ਵਗੈਰਾ ਲੈਣ ਲਈ ਬ੍ਰਿਕਸ ਵਾਲਿਆਂ ਦੇ ਕੋਲ, ਇਹ ਨਿਊ ਡਿਵੈਲਪਮੈਂਟ ਬੈਂਕ ਦੇ ਕੋਲ ਜਾਂਦਾ ਸੀਗਾ, ਤਾਂ ਕਿਤੇ ਨਾ ਕਿਤੇ ਇਹਨਾਂ ਨੂੰ ਇੱਕ ਮਨ ਦੇ ਵਿੱਚ ਹੁੰਦਾ ਸੀ, ਕਿਉਂਕਿ ਰਸ਼ੀਆ ਦੇ ਉੱਤੇ ਅਮਰੀਕਾ ਵਾਲਿਆਂ ਨੇ ਬਹੁਤ ਸਾਰੇ ਪਾਬੰਦੀਆਂ, ਸੈਂਕਸ਼ਨ ਲਗਾਏ ਹੋਏ ਸੀਗੇ। ਸੋ ਇਸ ਤਰ੍ਹਾਂ ਉਹਨਾਂ ਤੋਂ ਪੈਸਾ ਵਾਪਸ ਆ ਜਾਊਗਾ, ਜਾਂ ਇੱਕ ਉੱਥੇ ਡਿਕਟੇਟਰਸ਼ਿਪ ਹੈਗੀ ਆ, ਜਿੱਦਾਂ ਚਾਈਨਾ 'ਚ ਵੀ ਹੈਗੀ ਆ, ਸੋ ਉੱਥੇ ਰਾਤੋਂ ਰਾਤ ਤਖਤਾ ਪਲਟ ਜੇ ਜਿਹੜਾ ਨਵਾਂ ਕੋਈ ਉੱਥੇ ਡਿਕਟੇਟਰ ਵਾਲਾ ਆਊਗਾ, ਉਹ ਕਹੂਗਾ ਕਿ ਆਪਾਂ ਉਹ ਪੈਸਾ ਜਾਂ ਨਹੀਂ ਦੇਣਾ ਹੈਗਾ। ਸੋ ਇਸ ਲਈ ਜਿਹੜਾ ਇੱਕ ਇਹ ਵਿਸ਼ਵਾਸ ਜਿਹੜਾ ਸੀਗਾ ਇਹ ਦੇਸ਼ਾਂ ਦੇ ਵਿੱਚ ਬਣ ਨਹੀਂ ਸਕਿਆ। ਇਸ ਲਈ ਜਿਹੜੀ ਇਹ ਡਿਵੈਲਪਮੈਂਟ ਬੈਂਕ ਸੀਗੀ, ਉਹ ਇੱਕ ਨਾਮ ਦੀ ਹੀ ਬੈਂਕ ਬਣ ਕੇ ਰਹਿ ਗਈ, ਜਿਹਦਾ ਹੈੱਡਕੁਆਰਟਰ ਚਾਈਨਾ ਸ਼ੰਘਾਈ ਦੇ ਵਿੱਚ ਅੱਜ ਵੀ ਮੌਜੂਦ ਹੈਗਾ। ਇਹਦੇ ਮੁਕਾਬਲੇ ਚਾਈਨਾ ਆਪਣੇ ਤੌਰ ਤੇ, ਪਰਸਨਲ ਤੌਰ ਤੇ ਬਹੁਤ ਸਾਰੇ ਦੇਸ਼ਾਂ ਨੂੰ ਇਹ ਪੈਸੇ ਦੇ ਵੀ ਰਿਹਾ ਹੈਗਾ ਤੇ ਉਹਦੇ ਤੋਂ ਜਾਣੀ ਕਿ ਕਿਸ਼ਤਾਂ ਦੇ ਰੂਪ ਚ ਲੈ ਰਿਹਾ ਜਾਂ ਉੱਥੇ ਆਪਣੀ ਕੋਈ ਨਾ ਕੋਈ ਡਿਵੈਲਪਮੈਂਟ ਕਰ ਰਿਹਾ ਆ। ਸੋ ਇਸ ਤਰ੍ਹਾਂ ਇਹ ਬ੍ਰਿਕਸ ਤੋਂ ਉੱਪਰ ਜਾਣੀ ਕਿ ਜਿਹੜੇ ਦੇਸ਼ ਹੈਗੇ ਆ, ਆਪਣੇ ਆਪ ਨੂੰ ਮੰਨਣ ਲੱਗ ਪੈਂਦੇ ਆ। ਜਿੱਦਾਂ ਚਾਈਨਾ ਇੱਕ ਵੱਡੀ ਪਾਵਰ ਆ, ਸੋ ਆਪਣੇ ਆਪ ਨੂੰ ਮੰਨਦਾ ਹੀ ਆ। ਉਹ ਨਿਊ ਡਿਵੈਲਪਮੈਂਟ ਬੈਂਕ ਦੀ ਵਰਤੋਂ ਨਹੀਂ ਕਰਦਾ, ਸਮਾਂ ਕਿ ਜਿਹੜੀ ਚਾਈਨਾ ਦੀ ਆਪਣੀ ਇੱਕ ਫਾਈਨੈਂਸ਼ੀਅਲ ਸਿਸਟਮ ਹੈਗਾ ਉਹਦੀ ਵਰਤੋਂ ਕਰਦਾ, ਜਿਹਦੀ ਵਰਤੋਂ ਕਰਕੇ ਉਹਨੇ ਪਾਕਿਸਤਾਨ, ਇਹ ਸ਼੍ਰੀਲੰਕਾ ਲਾ ਲਓ, ਬੰਗਲਾਦੇਸ਼ ਲਾ ਲਓ, ਬਹੁਤ ਸਾਰੇ ਦੇਸ਼ ਹੈਗੇ ਆ ਜਿਨ੍ਹਾਂ ਨੂੰ ਆਪਣੇ ਕਰਜ਼ੇ ਦੇ ਥੱਲੇ ਲਿਆ ਹੋਇਆ ਤੇ ਉੱਥੇ ਆਪਣੇ ਪ੍ਰੋਜੈਕਟ ਜਿਹੜੇ ਆ ਬਹੁਤ ਵੱਡੇ ਤਰੀਕੇ ਨਾਲ ਉੱਥੇ ਕਰ ਵੀ ਰਿਹਾ ਆ। ਸੋ ਇਸ ਲਈ ਜਿਹੜੀ ਇਹ ਨਿਊ ਡਿਵੈਲਪਮੈਂਟ ਬੈਂਕ ਸੀਗੀ, ਉਹ ਇੰਨੀ ਕਾਮਯਾਬ ਹੋਈ ਨਹੀਂ ਜਿਹੜੀ ਬ੍ਰਿਕਸ ਨੇ ਬਣਾਈ ਸੀਗੀ, ਜਿਹਦਾ ਕੀ ਮਕਸਦ ਸੀਗਾ ਉਹ I M F ਜਾਂ ਵਰਲਡ ਬੈਂਕ ਦਾ ਮੁਕਾਬਲਾ ਕਰੂਗੀ। ਵਰਲਡ ਬੈਂਕ ਵਾਲੇ ਵੀ ਹੱਸਦੇ ਹੀ ਹੋਣੇ ਆ। ਇਹ ਜਿਹੜੇ ਬ੍ਰਿਕਸ ਵਾਲੇ ਦੇਸ਼ ਹੈਗੇ ਆ, ਇਹ ਮਿਲ ਕੇ ਕਰੰਸੀ ਲਿਆ ਸਕਦੇ ਆ? ਇਹ ਕਦੀ ਵੀ ਕਰੰਸੀ ਆਪਸ 'ਚ ਮਿਲ ਕੇ ਨਹੀਂ ਲਿਆ ਸਕਦੇ। ਇਹ ਡਾਲਰ ਦੇ ਨਾਲ ਜਾਣੀ ਕਿ ਇੱਕ ਤਰ੍ਹਾਂ ਦੇ ਨਾਲ ਅਮਰੀਕਾ ਦੇ ਨਾਲ ਪੰਗਾ ਇਹ ਦੇਸ਼ ਨਹੀਂ ਲੈ ਸਕਦੇ। ਜੇ ਕਦੀ ਵੀ ਇਨ ਫਿਊਚਰ ਵੀ ਇਹ ਜਿਹੜੀ ਕਰੰਸੀ ਆ ਗਈ, ਇਹ ਚੱਲਣ ਲੱਗ ਪਈ ਪੰਜ ਸੱਤ ਦੇਸ਼ਾਂ ਦੇ ਵਿੱਚ, ਵੈਸੇ ਇਦਾਂ ਹੋਣਾ ਨਹੀਂ ਕਦੀ, ਇਨ ਕੇਸ ਜੇ ਕਦੀ ਹੋ ਗਿਆ ਤਾਂ ਚਾਰ ਪੰਜ ਸਾਲ ਦੇ ਵਿੱਚ ਹੀ ਬਹੁਤ ਤਕੜੀਆਂ ਤਕੜੀਆਂ ਵਾਰਾਂ ਦੇਸ਼ਾਂ ਦੀਆਂ ਲੱਗ ਜਾਊਗੀਆਂ, ਕਿਉਂਕਿ ਅਮਰੀਕਾ ਕਦੀ ਨਹੀਂ ਚਾਹੂਗਾ ਜਿਹੜਾ ਉਹਦਾ ਡਾਲਰ ਦਾ ਜਿਹੜਾ ਉਹ ਰੁਤਬਾ ਹੈਗਾ ਬਾਦਸ਼ਾਹ ਵਾਲਾ, ਉਹ ਥੱਲੇ ਡਿਗੇ। ਸੋ ਇਸ ਲਈ ਜਿਹੜੀ ਇਹ ਕਰੰਸੀ ਹੈਗੀ ਆ, ਮੇਰੇ ਅਨੁਸਾਰ ਕਦੀ ਵੀ ਮਾਰਕੀਟ ਦੇ ਵਿੱਚ ਨਹੀਂ ਆ ਸਕਦੀ। ਇੰਡੀਅਨ ਗਵਰਨਮੈਂਟ ਵੀ ਹੈਗੀ ਆ, ਉਹ ਵੀ ਜਿਹੜੀ ਇਹ ਕਰੰਸੀ ਦੀਆਂ ਗੱਲਾਂ ਬਾਜ਼ਾਰ ਦੇ ਵਿੱਚ ਆਉਂਦੀਆਂ ਤਾਂ ਜਿਹੜੇ ਉਹਨਾਂ ਦੇ ਆਫੀਸ਼ੀਅਲਸ ਹੈਗੇ ਆ, ਉਹ ਸਿੱਧਾ ਸਿੱਧਾ ਡਿਨਾਈ ਕਰਦੇ ਆ ਕਿ ਜਿਹੜੀ ਇੰਡੀਅਨ ਗਵਰਨਮੈਂਟ ਹੈਗੀ ਆ, ਇਹ ਕਰੰਸੀ ਦੀ ਕੋਈ ਬ੍ਰਿਕਸ ਲੈ ਕੇ ਆਊਗਾ ਉਹਨੂੰ ਸਪੋਰਟ ਨਹੀਂ ਕਰਦਾ ਹੈਗਾ। ਉਹ ਯੂ ਐਸ ਏ ਜਾਂ ਡਾਲਰ ਜਾਂ ਇਹ ਨਾਟੋ ਦੇਸ਼ ਜਾਂ ਯੂਰਪ ਦੇ ਖਿਲਾਫ ਕਦੀ ਨਹੀਂ ਜਾ ਸਕਦਾ ਹੈ। ਜਿਹੜੇ ਬ੍ਰਾਜ਼ੀਲ ਵਾਲੇ ਆ, ਉਹਨਾਂ ਦੇ ਐਮਬੈਸਡਰ ਜਿਹੜੇ ਇੰਡੀਆ ਦੇ ਵਿੱਚ ਹੈ, ਤਾਂ ਉਹ ਖੁਦ ਕਹਿ ਰਹੇ ਆ ਕਿ ਜਿਹੜੇ ਬ੍ਰਾਜ਼ੀਲ ਵਾਲੇ ਹੈਗੇ ਆ, ਉਹ ਕੋਈ ਵੀ ਜਿਹੜੀ ਇਦਾਂ ਦੀ ਕਰੰਸੀ ਜੇ ਕੋਈ ਬ੍ਰਿਕਸ ਵਾਲੇ ਜਾਂ ਰਸ਼ੀਆ ਵਾਲੇ ਜਾਂ ਚਾਈਨਾ ਵਾਲੇ ਕੱਢਣ ਦੀ ਸੋਚਦੇ ਆ, ਅਸੀਂ ਤਾਂ ਉਹਨੂੰ ਸਪੋਰਟ ਹੀ ਨਹੀਂ ਕਰਦੇ। ਸੋ ਜਿਹੜੇ ਇਹਦੇ ਮੁੱਢਲੇ ਮੈਂਬਰ ਹੀ ਹੈਗੇ ਆ ਇਹ ਬ੍ਰਾਜ਼ੀਲ ਤੇ ਇੰਡੀਆ, ਉਹਨਾਂ ਨੇ ਹੀ ਡਿਨਾਈ ਕਰ ਦਿੱਤਾ ਕਿ ਇਦਾਂ ਦੀ ਕੋਈ ਕਰੰਸੀ ਅਸੀਂ ਲੈ ਕੇ ਨਹੀਂ ਆ ਰਹੇ ਫਿਲਹਾਲ। ਚਾਈਨਾ ਦੇ ਜਿਹੜਾ ਫੋਰੈਕਸ ਐਕਸਚੇਂਜ ਹੈਗਾ ਯੂ ਐਸ ਡਾਲਰ ਦੇ ਵਿੱਚ, ਇਹਨਾਂ ਦਾ ਤਿੰਨ ਪੁਆਇੰਟ ਦੋ ਟ੍ਰਿਲੀਅਨ ਡਾਲਰ ਦਾ ਇਹਨਾਂ ਦੇ ਰਿਜ਼ਰਵ ਆ ਫੋਰੈਕਸ ਦੇ ਵਿੱਚ, ਯੂ ਐਸ ਡਾਲਰ ਦੇ ਵਿੱਚ। ਦੁਨੀਆ ਦੇ ਜਿੰਨੇ ਇਹ ਦੇਸ਼ ਹੈਗੇ ਆ, ਉਹਨਾਂ 'ਚ ਸਭ ਤੋਂ ਜ਼ਿਆਦਾ ਚਾਈਨਾ ਦੇ ਰਿਜ਼ਰਵ ਆ ਇਹ ਇਹ ਫੋਰੈਕਸ ਐਕਸਚੇਂਜ ਦੇ ਵਿੱਚ। ਸੋ ਚਾਈਨਾ ਵਾਲੇ ਕਦੀ ਵੀ ਨਹੀਂ ਚਾਹੂਗੇ ਕਿ ਇਹ ਬ੍ਰਿਕਸ ਵਾਲੀ ਕਰੰਸੀ ਆਵੇ ਤੇ ਜਿਹੜਾ ਇਹ ਇਹ ਯੂ ਐਸ ਏ ਦੀ ਜਿਹੜੀ ਸਰਦਾਰੀ ਆ ਉਹ ਖਤਮ ਹੋਵੇ। ਰਸ਼ੀਆ ਦੇ ਉੱਤੇ ਪਾਬੰਦੀਆਂ ਹੀ ਇੰਨੀਆਂ ਲਗਾਈਆਂ ਹੋਈਆਂ ਅਮਰੀਕਾ ਨੇ ਕਿ ਬਹੁਤ ਸਾਰੇ ਦੇਸ਼ਾਂ ਨਾਲ ਉੱਦਾਂ ਹੀ ਟ੍ਰੇਡ ਨਹੀਂ ਕਰ ਸਕਦਾ। ਤੇ ਹੁਣ ਇਹ ਜਿਹੜੇ ਇਹ ਬਚੇ ਹੈਗੇ ਸਾਊਥ ਅਫਰੀਕਾ ਵਾਲੇ, ਸਾਊਥ ਅਫਰੀਕਾ ਵਾਲਿਆਂ ਨੂੰ ਤਾਂ ਸਿੱਧਾ ਹੀ ਟਰੰਪ ਨੇ ਇਹ ਥ੍ਰੈਟ ਕਰ ਦਿੱਤਾ, ਕਹਿੰਦਾ ਇਹ ਤੁਹਾਨੂੰ ਜਿਹੜੀ ਇਹ ਮੈਂ ਏਡ ਭੇਜਦਾ ਨਾ, ਫਸਟ ਏਡ ਵਗੈਰਾ ਤੁਹਾਡੇ ਇੱਥੇ ਆਉਂਦੀ ਆ, ਉਹ ਭੇਜਣੀ ਬੰਦ ਕਰ ਦੇਣੀ ਹੈ ਤੇ ਤੁਹਾਡੇ ਮਿਲੀਅਨ ਲੋਕਾਂ ਦੀ ਡੈਥ ਹੋ ਜਾਣੀ ਆ।
ਸੋ ਇਹ ਜਿਹੜਾ ਤੁਸੀਂ ਆਹ ਬ੍ਰਿਕਸ ਬਰੁਕਸ ਵਾਲਿਆਂ ਦੇ ਵਿੱਚ ਜਾ ਕੇ ਕਰੰਸੀ ਕਰੰਸੀ ਵਾਲੀ ਕੋਈ ਮਾੜੀ ਜਿਹੀ ਵੀ ਗੱਲ ਕਰਦੇ ਆ ਨਾ, ਸੋਚ ਸਮਝ ਕੇ ਗੱਲ ਕਰਿਆ ਕਰੋ। ਸੋ ਬਾਈ ਇਸ ਵੇਲੇ ਸਰਪੰਚ ਆ, ਅਗਲਾ ਧੱਕਾ ਚੱਲਦਾ ਤੇ ਉਹ ਚਲਾ ਰਿਹਾ। ਸੋ ਜਿਹੜੇ ਸਾਊਥ ਅਫਰੀਕਾ ਵਾਲੇ ਆ, ਉਹ ਤਾਂ ਪਹਿਲਾਂ ਹੀ ਗਰੀਬੀ ਤੋਂ ਜੂਝ ਰਹੇ ਹੈਗੇ ਆ ਤੇ ਉਹਨਾਂ ਨੇ ਐਡੀ ਵੱਡੀਆਂ ਪਾਵਰਾਂ ਨਾਲ ਮੱਥਾ ਕਾਹਲੇ ਲਾਉਣਾ, ਕਿਹੜੀ ਗੱਲੋਂ ਲਾਉਣਾ? ਇੰਡੀਆ ਦੇ ਜਿਹੜੇ ਆਫੀਸ਼ੀਅਲਸ ਹੈਗੇ ਆ, ਉਹ ਖੁਦ ਡਿਨਾਈ ਕਰ ਚੁੱਕੇ ਆ ਕਿ ਆਪਾਂ ਤਾਂ ਇਹਦੇ ਸਪੋਰਟ ਦੇ ਵਿੱਚ ਹੈ ਹੀ ਨਹੀਂਗੇ। ਸੋ ਇੰਡੀਆ ਦੀ ਜਿਹੜੀ ਵਿਦੇਸ਼ ਨੀਤੀ ਆ, ਉਹ ਇਹੀ ਆ ਕਿ ਕਿ ਸਾਰਿਆਂ ਨਾਲ ਬਣਾ ਕੇ ਰੱਖਣੀ ਆ, ਚਾਹੇ ਅਮਰੀਕਾ, ਚਾਹੇ ਰਸ਼ੀਆ, ਚਾਹੇ ਜਿਹੜਾ ਮਰਜ਼ੀ ਆ। ਸੋ ਇਸ ਲਈ ਕਈ ਵਾਰੀ ਉੱਦਾਂ ਬਹੁਤੇ ਘਰਾਂ ਦਾ ਪ੍ਰਾਹੁਣਾ ਭੁੱਖਾ ਵੀ ਰਹਿ ਜਾਂਦਾ ਹੁੰਦਾ, ਪਰ ਉਹਨਾਂ ਦੀ ਵਿਦੇਸ਼ ਨੀਤੀ ਇਦਾਂ ਦੀ ਆ। ਇਹਨਾਂ ਦੇ ਮੇਨ ਮੈਂਬਰ ਪੰਜ ਜਿਹੜੇ ਹੈਗੇ ਆ ਬ੍ਰਿਕਸ ਵਾਲੇ, ਉਹ ਤਾਂ ਹੱਥ ਜੋੜ ਚੁੱਕੇ ਆ। ਬਾਕੀ ਆ ਰਹਿ ਗਏ Egypt, Ethiopia, Indonesia, Iran, Saudi Arab ਤੇ ਇਹ ਯੂ ਏ ਈ। ਇਹ ਜਿਹੜੇ ਬਾਕੀ ਇਹ ਦੇਸ਼ ਬਚੇ ਹੈਗੇ ਆ ਛੇ, ਇਹਨਾਂ ਨੇ ਤਾਂ ਕੀ ਗੱਲ ਕਰਨੀ ਹੈ? ਇਹਨਾਂ ਚੋਂ ਜਿਹੜੇ ਦੋ ਤਿੰਨ ਦੇਸ਼ ਹੈਗੇ ਆ, ਪਹਿਲਾਂ ਹੀ ਉੱਥੇ ਰਾਜਤੰਤਰ ਹੈਗਾ ਜਿਹੜਾ ਪਹਿਲਾਂ ਹੀ ਅਮਰੀਕਾ ਦੇ ਜਿਹੜੇ ਰਹਿਮੋ ਕਰਮ ਤੇ ਚੱਲਦਾ ਆ। ਈਰਾਨ ਵਾਲਿਆਂ ਨੂੰ ਹੁਣੇ ਹੁਣੇ ਇਹ ਸਾਰਾ ਕੁਝ ਇੱਥੇ ਬੰਬ ਵਗੈਰਾ ਸਿੱਟ ਕੇ ਹਟੇ ਆ। ਇਹ ਕੋਈ ਬ੍ਰਿਕਸ ਕਰੰਸੀ ਲਿਆ ਕੇ ਇਹ ਡਾਲਰ ਨੂੰ ਮੁਕਾਬਲਾ ਦੇ ਦੂਗੇ, ਇੰਨਾ ਸੌਖਾ ਨਹੀਂਗਾ। ਇਹਦੇ ਪਿੱਛੇ ਪੋਲੀਟੀਕਲੀ ਕਾਰਨ ਤੁਸੀਂ ਲਾ ਲਓ ਪਹਿਲਾਂ ਤਾਂ ਕਿ ਮੰਨ ਲਓ ਸਾਡੇ ਇਹ ਇਹ ਜਿਹੜੇ ਦੇਸ਼ ਹੈਗੇ ਆ, ਬ੍ਰਾਜ਼ੀਲ ਜਾਂ ਇੰਡੀਆ ਵਰਗੇ ਜਾਂ ਸਾਊਥ ਅਫਰੀਕਾ ਵਰਗੇ, ਇੱਥੇ ਜਿਹੜੇ ਪੋਲੀਟੀਕਲੀ ਲੀਡਰ ਵੀ ਹੁੰਦੇ ਹੈਗੇ ਆ, ਉਹ ਉਹ ਕਿਤੇ ਨਾ ਕਿਤੇ ਅਮਰੀਕਾ ਜਾਂ ਅਮਰੀਕਾ ਬੈਠੀਆਂ ਜਿਹੜੀਆਂ ਪਾਵਰਸ ਹੈਗੀਆਂ, ਉਹਨਾਂ ਦੇ ਹੱਥੀਂ ਹੀ ਚੱਲਦੇ ਰਹਿੰਦੇ ਆ। ਪੈਸੇ ਧੇਲੇ ਦੁੱਖੋਂ ਵੀ ਲਾ ਲਓ ਕਿ ਬਹੁਤ ਸਾਰੇ ਲੀਡਰ ਜਿਹੜੇ ਹੈਗੇ ਆ ਵਿਕ ਵੀ ਜਾਂਦੇ ਹੈਗੇ ਆ। ਸੋ ਇਹਨਾਂ ਤੋਂ ਇਹ ਉਮੀਦ ਰੱਖਣੀ ਇਹ ਉਹਦੇ ਡਾਲਰ ਦੇ ਖਿਲਾਫ ਖੜ ਜਾਊਗੇ ਜਾ ਕੇ, not easy, ਕੋਈ ਐਡਾ ਸੌਖਾ ਨਹੀਂਗਾ। ਇਹ ਜਿਹੜੇ ਬ੍ਰਿਕਸ ਦੇ ਦੇਸ਼ ਹੈਗੇ ਆ, ਇੱਥੋਂ ਦੇ ਜਿਹੜੇ ਲੋਕ ਹੈਗੇ ਆ, ਇੱਥੋਂ ਦੇ ਲੋਕਾਂ ਦੀ ਜਿਹੜੀ ਖਰੀਦਣ ਦੀ ਸ਼ਮਤਾ ਉਹ ਬਹੁਤ ਘੱਟ ਆ। ਮਤਲਬ ਕਿ ਉਹਨਾਂ ਕੋਲ ਜਿਹੜਾ ਇਹ ਪੈਸਾ ਧੇਲਾ ਜਿਹੜਾ ਹੈਗਾ ਯੂਰਪ ਜਾਂ ਅਮਰੀਕਾ, ਕੈਨੇਡਾ ਵਰਗੇ ਦੇਸ਼ ਹੈਗੇ ਆ, ਉਹਨਾਂ ਤੋਂ ਕਿਤੇ ਘੱਟ ਹੈਗਾ। ਸੋ ਇਹ ਵਾਲੇ ਦੇਸ਼ ਹੈਗੇ ਆ ਜਿਹੜੇ ਇੱਥੇ ਚੀਜ਼ਾਂ ਬਣ ਤਾਂ ਸਕਦੀਆਂ, ਪਰ ਉਸ ਵੱਡੇ ਲੈਵਲ ਤੇ ਜਾਂ ਉਸ ਵੱਡੇ ਪ੍ਰਾਈਸ ਦੇ ਉੱਤੇ ਵਿਕ ਨਹੀਂ ਸਕਦੀਆਂ। ਸੋ ਉਹ ਵੇਚਣ ਦੇ ਲਈ ਇਹ ਯੂਰਪ ਤੇ ਅਮਰੀਕਾ, ਕੈਨੇਡਾ ਇਹ ਵਾਲੇ ਦੇਸ਼ਾਂ ਦੀ ਜ਼ਰੂਰਤ ਰਹਿਣੀ ਆ। ਇੰਡੀਆ ਤੇ ਚਾਈਨਾ ਵਾਲੇ ਇਕੱਠੇ ਮਿਲ ਕੇ ਕੋਈ ਕਰੰਸੀ ਲੈ ਆਊਗੇ, ਇੱਦਾਂ ਹੋ ਨਹੀਂ ਸਕਦਾ। ਇਹਨਾਂ ਦੇ ਜਿਹੜੇ ਆਪਸੀ ਸਰਹੱਦੀ ਵਿਵਾਦ ਹੈਗੇ ਆ, ਉਹ ਵੀ ਇੱਕ ਕਿਤੇ ਨਾ ਕਿਤੇ ਇਹਨਾਂ ਦੇ ਵਿੱਚ ਜਿਹੜੇ ਹੈਗੇ ਆ ਕਾਰਨ ਹੈਗੇ ਆ ਜਿਹੜਾ ਇਹਨਾਂ ਦੇ ਵਿੱਚ ਆਪਸੀ ਕਲੇਸ਼ ਜਾਂ ਵਿਵਾਦ ਹਮੇਸ਼ਾ ਹੀ ਰਹਿੰਦੇ ਆ। ਜੇ ਅਸੀਂ ਯੂਰਪ ਦੀ ਤਰ੍ਹਾਂ ਇੱਕ ਯੂਰੋ ਲੈ ਕੇ ਆਉਣਾ, ਤਾਂ ਯੂਰਪ ਦੇ ਬਹੁਤ ਸਾਰੇ ਦੇਸ਼ ਹੈਗੇ ਆ, ਉਹਨਾਂ ਦੇ ਵਿੱਚ ਜੇ ਕੋਈ ਮਾੜੇ ਮੋਟੇ ਕਲੈਸ਼ ਵੀ ਹੈਗੇ ਆ, ਉਹ ਬੈਠ ਕੇ ਪਿਆਰ ਨਾਲ ਉਹ ਸੋਲਵ ਕਰ ਲੈਂਦੇ ਆ। ਪਰ ਇੱਥੇ ਤਾਂ ਖੜਕੇ ਦੜਕੇ ਹੋ ਜਾਂਦੇ ਆ। ਗਲਵਾਨ ਘਾਟੀ 'ਚ ਤੁਸੀਂ ਦੇਖਿਆ ਜੀ ਹੈ ਨਾ, ਮਾਰੋ ਮਾਰੀ ਤੇ ਕੰਮ ਆ ਜਾਂਦੇ ਆ। ਇੱਕ ਜੰਗ ਸਾਡੀ ਜਿਹੜੀ ਹੈ ਚਾਈਨਾ ਨਾਲ ਲੱਗ ਚੁੱਕੀ ਹੈਗੀ ਆ ਨਾ। ਸੋ ਇਸ ਤਰ੍ਹਾਂ ਜੇ ਕੋਈ ਬ੍ਰਿਕਸ ਕਰੰਸੀ ਆ ਵੀ ਜਾਂਦੀ ਆ, ਚਲੋ ਮੰਨ ਲਓ ਆ ਗਈ, ਤਾਂ ਇਹ ਜਿਹੜੇ ਯੂਰਪ ਦੇ ਦੇਸ਼ ਆ ਉਹਨਾਂ ਨੇ ਤਾਂ ਵਰਤਣੀ ਨਹੀਂ ਗੀ ਹਨਾ, ਕਿਉਂਕਿ ਉਹ ਅਮਰੀਕਾ ਦੇ ਅੰਡਰ ਆ। ਜਿਹੜੇ ਅਮਰੀਕਾ ਦੇ ਨਾਲ ਰਿਲੇਟਡ ਹੋਊਗੇ ਜਿਹੜੇ ਵੀ ਦੇਸ਼, ਉਹਨਾਂ ਨੇ ਵਰਤਣੀ ਨਹੀਂ ਗੀ। ਜਿਹੜੇ ਇੰਡੀਆ ਦੇ ਨਾਲ ਜਿਹੜੇ ਆਲੇ ਦੁਆਲੇ ਦੇਸ਼ ਆ, ਪਾਕਿਸਤਾਨ ਵਾਲਿਆਂ ਨੇ ਵੀ ਨਾ ਵਰਤਣੀ, ਕਹਿਣਾ ਇੰਡੀਆ ਨੂੰ ਇਹਦੇ ਵਿੱਚ ਫਾਇਦਾ ਹੁੰਦਾ। ਆਹ ਜਿਹੜੇ ਹੈਗੇ ਆ ਬੰਗਲਾਦੇਸ਼ ਵਾਲੇ, ਉਹ ਵੀ ਹੁਣ ਅੱਜ ਕੱਲ੍ਹ ਉਲਟਾ ਚੱਲਦੇ ਆ, ਉਹਨਾਂ ਨੂੰ ਵੀ ਮਨਾ ਕਰ ਦੇਣਾ। ਸੋ ਸਾਡੀ ਤਾਂ ਆਪਸ ਗੁਆਂਢ 'ਚ ਹੀ ਨਹੀਂ ਬਣਦੀ ਇੱਥੇ। ਸੋ ਇਹ ਕਰੰਸੀ ਆ ਜਾਊਗੀ, ਕੋਈ ਐਡਾ ਸੌਖਾ ਨਹੀਂਗਾ। ਇਹ ਜਿਹੜੇ ਬ੍ਰਿਕਸ ਵਾਲੇ ਮੈਂਬਰ ਦੇਸ਼ ਆ, ਇਹ ਗਿਆਰਾਂ ਦੇਸ਼ ਹੈਗੇ ਆ। ਇਹ ਜਿਹੜਾ ਆਪਸ ਦੇ ਵਿੱਚ ਇਹ ਟ੍ਰੇਡ ਵੀ ਕਰਦੇ ਆ, ਉਹਦੇ ਵਿੱਚ ਤਾਂ ਇਹ ਟੈਰਿਫ ਫ੍ਰੀ ਟ੍ਰੇਡ ਅੱਜ ਤਾਈਂ ਨਹੀਂ ਕਰ ਸਕੇ, ਨਾ ਹੀ ਇਦਾਂ ਦਾ ਇਹਨਾਂ ਨੇ ਕੋਈ ਆਹ ਜਿਹੜੀਆਂ ਮੀਟਿੰਗਾਂ ਵੀ ਹੁੰਦੀਆਂ ਇਹਨਾਂ ਦੀਆਂ, ਸਤਾਰਾਂ ਹੋ ਗਈਆਂ, ਉਹਦੇ ਵਿੱਚ ਇਦਾਂ ਦਾ ਕੁਝ ਪਾਸ ਕੀਤਾ ਕਿ ਆਪਾਂ ਜਿਹੜੇ ਦੇਸ਼ ਹੈਗੇ ਆ ਬ੍ਰਿਕਸ ਦੇ, ਇਹ ਤਾਂ ਐਟਲੀਸਟ ਜਿਹੜਾ ਇਹ ਟੈਰਿਫ ਜਿਹੜਾ ਫ੍ਰੀ ਹੈਗਾ ਜਾਂ ਟੈਕਸ ਫ੍ਰੀ ਵਪਾਰ ਇੱਕ ਦੂਏ ਨਾਲ ਕਰੀਏ, ਜਿਹੜਾ ਇਹ ਅਸੀਂ ਪੋਰਟਾਂ ਦੇ ਉੱਤੇ ਇੱਕ ਦੂਏ ਦਾ ਸਮਾਨ ਆਉਂਦਾ ਉਹਦੇ ਤੇ ਟੈਕਸ ਲਾਉਂਦੇ ਇੰਨਾ, ਹਨਾ। ਸੋ ਹਾਲੇ ਤਾਈਂ ਇਹ ਇਦਾਂ ਦੇ ਕੰਮ ਹੀ ਨਹੀਂ ਕਰ ਸਕੇ ਹੈਗੇ। ਦੂਸਰਾ, ਚਾਈਨਾ ਤੇ ਇਹ ਰਸ਼ੀਆ ਦੇ ਵਿੱਚ ਡਿਕਟੇਟਰਸ਼ਿਪ ਹੈਗਾ, ਕਦੋਂ ਉੱਥੇ ਤਖਤਾ ਪਲਟ ਜਾਏ ਤੇ ਉਹਦੀ ਜਗ੍ਹਾ ਤੇ ਕੋਈ ਹੋਰ ਜਿਹੜਾ ਹੈਗਾ ਕੋਈ ਇਹ ਲੋਕਤੰਤਰੀ ਉਹ ਕੋਈ ਨਿਜ਼ਾਮ ਆਉਂਦੇ ਹੈਗੇ ਆ, ਚੋਣਾਂ ਹੁੰਦੀਆਂ, ਜਾਂ ਫਿਰ ਕੋਈ ਅਗਲਾ ਕੋਈ ਹੋਰ ਡਿਕਟੇਟਰ ਆਉਂਦਾ ਹੈਗਾ, ਉਹਨੇ ਆਪਣੇ ਆ ਕੇ ਨਵੇਂ ਰੂਲ ਉੱਥੇ ਕਿਸ ਤਰ੍ਹਾਂ ਲਾਗੂ ਕਰਨੇ ਹੈਗੇ ਆ ਨਾ। ਉਸ ਲਈ ਜਿਹੜੇ ਇਹ ਇਹ ਬ੍ਰਿਕਸ ਕਰੰਸੀ ਜਿਹੜੀ ਹੈਗੀ ਆ, ਉਹਦੇ ਸਕਸੈਸਫੁਲ ਹੋਣ ਦੇ ਉਹ ਬਹੁਤ ਘੱਟ ਆ, ਇਹ ਕਹਿ ਸਕਦੇ ਆ ਨਾ ਹੋਇਆਂ ਦੇ ਨਾਲ ਦੇ ਹੀ ਆ। ਸੋ ਦੋ ਹਜ਼ਾਰ ਛੇ ਦੇ ਵਿੱਚ ਜਿਹੜੀ ਇਹ ਸੀਗੀ, ਇਹ ਬ੍ਰਿਕਸ ਬਣ ਗਈ ਸੀਗੀ। ਸੋ ਅੱਜ ਦੋ ਹਜ਼ਾਰ ਪੱਚੀ ਆ ਚੁੱਕਿਆ। ਕਿੰਨੀ ਕੁ ਕਰੰਸੀ ਲੈਣ ਦੀ ਤੇ ਕਿੰਨਾ ਕਿ ਇਹਨਾਂ ਨੇ ਅਮਰੀਕਾ ਜਾਂ ਡਾਲਰ ਨੂੰ ਟੱਕਰ ਦੇਤੀ ਇਹ ਪਿਛਲੇ ਸ- ਇੰਨੇ ਸਾਲਾਂ ਦੇ ਵਿੱਚ, ਤੁਸੀਂ ਖੁਦ ਜਾਣਦੇ ਆ ਨਾ। ਅਮਰੀਕਾ ਸਟਿਲ ਉੱਪਰ ਹੀ ਖੜਾ, ਇੱਕ ਪਾਵਰ ਆ, ਤੇ ਡਾਲਰ ਵੀ ਉੱਥੇ ਹੀ ਖੜਾ ਤੇ ਉਹਨੇ ਖੜਾ ਹੀ ਰਹਿਣਾ ਆ। ਇਹ ਤਾਂ ਸਿਰਫ ਆਹ ਰਸ਼ੀਆ ਵਾਲਾ ਪੁਤਿਨ ਅਮਰੀਕਾ ਵਾਲਿਆਂ ਨੂੰ ਦਿਖਾਉਣ ਦਿਖਾਉਣ ਲਈ ਆਹ ਬੰਦੇ ਜੇ ਇਕੱਠੇ ਕਰ ਕੁਰ ਕੇ ਫੋਟਾਂ ਫੂਟਾਂ ਖਿਚਾ ਲੈਂਦਾ। ਫਿਲਹਾਲ ਜੇ ਕਹਿ ਦਈਏ ਇਹਨਾਂ ਦੀ ਕਰੰਸੀ ਆ ਜਾਊਗੀ, ਡਾਲਰ ਨਾਲ ਉਹ ਮੁਕਾਬਲਾ ਦੇ ਜਾਊਗੀ ਉਹਨੂੰ, ਨਹੀਂ ਬਈ, ਕਰੰਸੀ ਨਹੀਂ ਆਉਣੀ, ਹਾਲੇ ਤੱਕ ਨਹੀਂ ਆਉਣੀ। ਸੋ ਇਹ ਆਪਣੀ ਸਾਰੀ ਖਬਰਸਾਰ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਆ। ਵਧੀਆ ਲੱਗਿਆ ਜਾਂ ਮਾੜਾ ਲੱਗਿਆ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਇੱਕ ਤਰ੍ਹਾਂ ਨਾਲ ਜਦੋਂ ਤੁਸੀਂ ਕਮੈਂਟ ਕਰਦੇ ਆ, ਉਹਦੇ ਨਾਲ ਥੋੜਾ ਜਿਹਾ ਉਤਸ਼ਾਹ ਜਿਹਾ ਮਿਲਦਾ ਵੀ ਅਗਲੀ ਵੀਡੀਓ ਫਿਰ ਬਣਾਈਏ ਕੋਈ ਰਿਸਰਚ ਕਰਕੇ ਨਾ। ਸੋ ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।